Kanchan Kumari ਤੋਂ ਬਾਅਦ ਇੱਕ ਹੋਰ ਕੁੜੀ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਹੈ। ਇਹ ਕੁੜੀ ਹਰਿਆਣੇ ਦੀ ਮਾਡਲ ਸੀ। simmi chaudary ਨਾਂ ਦੀ ਕੁੜੀ ਦਾ ਕਿਸੇ ਨੇ ਗਲਾ ਵੱਢ ਕੇ ਨਹਿਰ 'ਚ ਸੁੱਟ ਦਿੱਤਾ ਹੈ। simmi chaudary ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਹਰਿਆਣੇ ਦੇ ਸੋਨੀਪਤ 'ਚ ਇਸ ਮਾਡਲ ਕੁੜੀ ਦੀ ਲਾਸ਼ ਮਿਲੀ ਹੈ। ਫਰਕ ਸਿਰਫ ਇੰਨਾ ਹੈ, ਪੰਜਾਬ 'ਚ kanchan kumari ਦਾ ਗਲਾ ਘੁੱਟਿਆ ਗਿਆ ਸੀ ਤੇ ਹਰਿਆਣੇ ਦੇ ਵਿੱਚ ਇਸ ਕੁੜੀ ਦਾ ਗਲਾ ਕੱਟਿਆ ਗਿਆ ਹੈ। ਥੋੜ੍ਹੇ ਸਮੇਂ ਦੇ ਵਿੱਚ ਹੀ ਦੋ ਕੁੜੀਆਂ ਦੇ ਕਤਲ ਹੋਏ ਨੇ। ਸੋਸ਼ਲ ਮੀਡੀਆ ਦੇ ਉੱਪਰ ਗੰਦ ਪਾਉਣ ਵਾਲੇ ਹੋ ਜਾਓ ਦੋਸਤੋ ਸਾਵਧਾਨ। deepikaluthra ਨੂੰ ਵੀ ਸਰਕਾਰ ਨੇ ਪੁਲਿਸ ਸਿਕਿਉਰਿਟੀ ਦੇ ਦਿੱਤੀ ਹੈ। ਨਿਹੰਗ ਸਿੰਘਾਂ ਨੇ ਹੋਰ ਵੀ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲੇ ਮੁੰਡੇ ਕੁੜੀਆਂ ਨੂੰ ਧਮਕੀ ਦਿੱਤੀ ਹੈ। ਨਿਹੰਗ ਸਿੰਘਾਂ ਦੇ ਡਰ ਤੋਂ ਕਈ ਤਾਂ ਹੱਥ ਜੋੜ ਜੋੜ ਕੇ ਮਾਫੀਆਂ ਮੰਗ ਰਹੇ ਨੇ। ਦੋਸਤੋ, ਅਗਰ ਤੁਸੀਂ ਵੀ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦਾ ਕੰਟੈਂਟ ਪਾਉਣੇ ਹੋ ਤਾਂ ਤੁਸੀਂ ਵੀ ਹੋ ਜਾਵੋ ਸਾਵਧਾਨ।